Preview.
Sir, ਮੇਰਾ ਪਿੰਡ, ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਹਮਰਾਜਪੁਰ ਅਤੇ ਗੁਰਦਾਸਪੁਰ ਹਲਕੇ ਦਾ ਮੈਂ ਰਹਿਣ ਵਾਲਾ ਜੀ। ਸਰ, ਸਾਡੇ ਇੱਕ ਬੜੀ ਪੁਰਾਣੀ ਮੰਗ ਬਿਜਲੀ ਦੀ, ਜੋ ਕਿ ਵੀਹਾਂ ਸਾਲਾਂ ਤੋਂ ਸਾਡੇ ਪਿੰਡ ਬਿਜਲੀ ਕਿਤੇ ਵੀ ਹਨੇਰੀ ਦੂਰ ਹੀ ਹੁੰਦੀ ਸੀ ਅਤੇ ਸਾਡੀ ਬੰਦ ਹੋ ਜਾਂਦੀ। ਅਸੀਂ ਰਮਨ ਬਹਿਲ ਜੀ ਦੇ ਧਿਆਨ 'ਚ ਲਿਆਂਦਾ ਮਸਲਾ, ਜੋ ਕਿ ਇਹਨਾਂ ਨੇ ਸਾਡੇ ਚੱਕ ਰਾਈਆਂ ਛਿਆਹਠ ਕੇ ਵੀ ਹਰ ਹਰ ਸਟੇਸ਼ਨ ਖੋਲ੍ਹ ਕੇ ਅਤੇ ਸਾਡੀ ਮੰਗ ਪੂਰੀ ਕੀਤੀ, ਜੋ ਕਿ ਝੋਨੇ ਦੇ ਸੀਜ਼ਨ ਤੱਕ ਉਹ ਚਾਲੂ ਹੋ ਜਾਣਾ। ਸਾਡੀ ਬੜੀ ਪੁਰਾਣੀ ਮੰਗ ਸੀ ਇਲਾਕੇ ਵੱਲੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰਮਨ ਬਹਿਲ ਜੀ ਦਾ ਅਤੇ ਆਪਣੇ ਆਮ ਆਦਮੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਜੇ ਆ, ਮੈਂ ਹਰਦਾਨ ਪਿੰਡ ਤੋਂ ਬਿਲੋਂਗ ਕਰਦਾ ਪਿਆ ਵਾਂ। ਆਪਾਂ ਰਮਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਤੋਂ ਦੋ ਤਿੰਨ ਕਿਲੋਮੀਟਰ 'ਤੇ ਪਿੰਡ ਆ ਹਰਦੋਛੰਨੀਆਂ, ਉੱਥੇ ਮਤਲਬ ਬਹਿਲ ਸਾਹਿਬ ਜੀ ਨੇ ਸਪੋਰਟਸ ਨਰਸਰੀ ਜਿਹੜੀ ਆ ਮਨਜ਼ੂਰ ਕਰਵਾਈ ਆ ਸਰਕਾਰ ਕੋਲੋਂ। ਉਹਦੇ ਨਾਲ ਇਹ ਆ ਵੀ ਮਤਲਬ ਸਾਡੇ ਲਾਗੇ ਛਾਗੇ ਪਿੰਡਾਂ ਦੇ ਮਤਲਬ ਨੌਜਵਾਨ ਆ ਜਿਹੜੇ ਖੇਡਾਂ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਦੂਰ ਜਾਣਗੇ। ਬਹਿਲ ਸਾਹਿਬ ਨੇ ਸਾਡੇ ਮੇਰੇ ਖੁਦ ਦੇ ਪਿੰਡ ਵਿੱਚ ਹੀ ਪੰਜਾਹ ਹਜ਼ਾਰ ਰੁਪਏ ਦਾ ਮਤਲਬ ਸਮਾਨ ਸੈਂਕਸ਼ਨ ਕਰਵਾ ਕੇ ਦਿੱਤਾ ਵਾ ਮਤਲਬ ਸਰਕਾਰ ਕੋਲੋਂ, ਵੀ ਇੱਥੇ ਮਤਲਬ ਸਪੋਰਟਸ ਕਿੱਟ ਵਗੈਰਾ, ਸਾਰੇ ਬੱਚੇ ਜਿਹੜੇ ਆ ਮਤਲਬ ਜਿਹੜੇ ਮੋਬਾਈਲਾਂ ਤੋਂ ਮਤਲਬ ਬਾਹਰ ਆ ਕੇ ਜਿਹੜੇ ਸਪੋਰਟਸ ਵੱਲ ਜੁੜਨਗੇ। ਉਹਦੇ ਨਾਲ ਇੱਕ ਤਾਂ ਆਪਣੇ ਪੰਜਾਬ ਵਿੱਚੋਂ ਹੀ ਪਲੇਅਰ ਜ਼ਿਆਦਾ ਉੱਠਣਗੇ, ਉਹਦੇ ਨਾਲ ਆਪਣੇ ਪੰਜਾਬ ਦੀ ਤਰੱਕੀ ਹੋਏਗੀ ਅਤੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਗੇ।
ਸਰਕਾਰ ਨੇ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਆ, ਉਹਦਾ ਬਹੁਤ ਵੱਡਾ ਜਿਹੜੀ ਫੈਸਿਲਿਟੀ ਲੋਕਾਂ ਨੂੰ ਮਿਲੀ ਹੈ। ਮੈਂ ਪਿੱਛੇ ਪੜ੍ਹ ਰਿਹਾ ਸੀਗਾ, ਤਕਰੀਬਨ ਪੰਜਾਬ ਦੇ ਵਿੱਚ ਦੋ ਸਾਲ 'ਚ ਇੱਕ ਕਰੋੜ ਤੋਂ ਵੱਧ ਲੋਕਾਂ ਨੇ ਉਹਦਾ ਫੈਸਿਲਿਟੀ ਜਿਹੜੀ ਲਈ ਆ। ਔਰ ਸਭ ਤੋਂ ਜ਼ਿਆਦਾ ਜਿਹੜੀ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਮੋਹਾਲੀ ਸ਼ਹਿਰ ਦੇ ਵਿੱਚ ਲੋਕਾਂ ਨੇ ਉਹਦਾ ਫਾਇਦਾ ਲਿਆ, ਜਿੱਥੇ ਕਿ ਸਾਰੇ ਬੜੇ ਸਮਰੱਥ ਲੋਕੀ ਰਹਿੰਦੇ ਆ, ਪਰ ਉਹ ਵੀ ਲੋਕ ਜਿਹੜੇ ਆ ਆਮ ਆਦਮੀ ਕਲੀਨਿਕ 'ਚ ਜਾ ਕੇ ਉਹਦੀਆਂ ਫੈਸਿਲਿਟੀਆਂ ਦਾ ਫਾਇਦਾ ਲੈ ਰਹੇ ਆ। ਹੁਣ ਸਾਡੇ ਘਰ ਪਿੱਛੇ ਇੱਕ ਕੰਮ ਵਾਲੀ ਸੀ, ਉਹ ਵਾਈਫ ਮੇਰੇ ਨੂੰ ਕਹਿੰਦੀ, ਮੈਨੂੰ ਦੋ ਤਿੰਨ ਹਜ਼ਾਰ ਰੁਪਇਆ ਦਿਓ ਮੈਡਮ, ਮੈਂ ਨਾ ਡਾਕਟਰ ਨੂੰ ਦਿਖਾਉਣਾ, ਠੀਕ ਨਹੀਂ ਹੈਗੀ। ਅਤੇ ਇਹ ਪੰਡੋਰੀ ਰੋਡ ਤੋਂ ਆਉਂਦੀ ਸੀ। ਮੈਂ ਉਹਨੂੰ ਕਿਹਾ ਕਿ ਉੱਥੇ ਮਾਨ ਕੌਰ ਸਿੰਘ ਤੁਹਾਡੇ ਆਮ ਆਦਮੀ ਕਲੀਨਿਕ ਖੁੱਲ੍ਹਿਆ, ਤੂੰ ਉੱਥੇ ਜਾ, ਤੈਨੂੰ ਦਵਾਈ ਵੀ ਮਿਲੇਗੀ, ਤੇਰੇ ਟੈਸਟ ਵੀ ਫ੍ਰੀ ਹੋਣਗੇ। ਔਰ ਉਹ ਗਈ ਉੱਥੇ, ਉਹਨੂੰ ਸਾਰਾ ਉਹਦਾ ਇਲਾਜ ਵੀ ਹੋਇਆ, ਟੈਸਟ ਵੀ ਹੋਏ ਔਰ ਬੜੀ ਖੁਸ਼ ਹੋਈ ਆ। ਇੱਦਾਂ ਹੀ ਜਿਹੜਾ ਵਾ ਸ਼ਹਿਰ ਦੇ ਵਾਸੀਆਂ ਵਾਸਤੇ ਰਮਨ ਜੀ ਦੀ ਇੱਕ ਬਹੁਤ ਵੱਡੀ ਦੇਣ ਹੈ ਔਰ ਪਾਰਟੀ ਦੀ ਵੀ ਬਹੁਤ ਵੱਡੀ ਦੇਣ ਹੈ। Thank.